ਹਰ ਕੋਈ ਹੁਣ ਸੋਹਣਾ ਦਿਖਣਾ ਚਾਹੁੰਦਾ ਹੈ, ਫਿਟ ਦਿਖਣਾ ਚਾਹੁੰਦਾ ਹੈ। ਬਸ ਇਹੀ ਕਹਿੰਦਾ ਕਿ Gurleen ਜੀ, ਸਾਨੂੰ ਵਧੀਆ ਬਣਾ ਦਿਓ ਬਸ।
ਵਧੀਆ ਸੂਰਤ ਪੱਖੋਂ ਕਿ ਸੀਰਤ ਪੱਖੋਂ ਜੀ?
ਦੋਨੋਂ ਪਾਸਿਓਂ। ਉਹ ਕਹਿੰਦੇ ਸਾਨੂੰ ਅੰਦਰੋਂ ਵੀ ਸੋਹਣਾ ਬਣਾਓ ਤੇ ਬਾਹਰੋਂ ਵੀ। ਜਦੋਂ ਇਨਸਾਨ ਅੰਦਰੋਂ ਸੋਹਣਾ ਹੋ ਜਾਂਦਾ ਹੈ, ਬਾਹਰੋਂ ਤੇ ਫਿਰ ਉਹ ਆਪਣੇ ਆਪ ਹੀ ਸੋਹਣਾ ਦਿਖਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ, ਬਹੁਤ ਸਾਰੇ ਲੋਕ ਜਿਹੜੇ ਮਿਲੇ ਹੈਗੇ ਨਾ ਜੀ, ਖਾਸ ਕਰਕੇ ਚਾਹੇ ਸ਼ਮਸ਼ੇਰ ਸੰਧੂ ਸਾਹਿਬ, ਹੰਸਰਾਜ ਹੰਸ ਜੀ, ਹਰਦੀਪ ਜੀ, ਦਰਸ਼ਨ ਔਲਖ, ਬਹੁਤ ਸਾਰੇ ਲੋਕਾਂ ਦੇ ਫੋਨ ਆਏ ਨੇ। ਕਹਿੰਦੇ Gurleen, ਕਿਉਂਕਿ ਤੁਸੀਂ ਲਗਭਗ ਸਾਰਿਆਂ ਨੇ ਕੰਮ ਕੀਤਾ ਹੈਗਾ ਨਾ, ਵੀ Gurleen ਇੰਨੀ ਧਾਰਮਿਕ ਕਿਵੇਂ ਬਣ ਗਈ ਹੈਗੀ ਹੈ ਨਾ? ਉਹ ਹਰ ਇੱਕ ਦੇ ਸਵਾਲ ਆ ਕਿ ਗੁਰੂ ਨੂੰ ਯਾਦ ਕਰਨਾ, ਸਵੇਰੇ ਉੱਠ ਕੇ ਨਹਾ ਧੋ ਕੇ ਪਾਠ ਕਰਨਾ, ਉਹ ਲੋਕੀ ਸੰਭਵ ਜਿਹਾ ਨਹੀਂ ਉਹਨਾਂ ਲੱਗਦਾ ਕਿ ਕਿਵੇਂ ਯਕੀਨ ਕਿਵੇਂ ਕੀਤਾ ਜਾਵੇ ਨਾ। ਫਿਰ ਕਹਿੰਦੇ ਕਿ ਇਹਨਾਂ ਪਰਮਾਤਮਾ ਦੀ ਕਿਰਪਾ, ਕਹਿੰਦੇ ਮਿਹਰ ਹੋਈ ਆ ਉਸ ਤੇ ਨਾ।
ਬਿਲਕੁਲ ਬਿਲਕੁਲ, ਇਹ ਹੋਈ ਨਾ, ਜਿਹਦੇ ਤੇ ਪਰਮਾਤਮਾ ਦੀ ਆਪ ਕਿਰਪਾ ਹੋਵੇ, ਇਹ ਉਹੀ ਕਰ ਸਕਦਾ। ਮੈਨੂੰ ਤਾਂ ਲੱਗਦਾ ਨਹੀਂ ਸੀ ਮੈਂ ਕਦੇ ਇਸ ਲਾਇਕ ਵੀ ਹੈਗੀ ਹਾਂ ਕਿ, ਬਟ ਸ਼ਾਇਦ ਕੋਈ ਰਾਹ, ਕੋਈ ਰਸਤੇ ਉਹਨੇ ਚੁਣੇ ਸੀ ਮੇਰੇ ਲਈ, ਜਿੱਥੇ ਉਹ ਚਾਹੁੰਦਾ ਸੀ ਮੈਂ ਚੱਲਾਂ। ਚੱਲਣ ਦੀ ਕੋਸ਼ਿਸ਼ ਕੀਤੀ ਹੈ, ਕਰ ਰਹੀ ਹਾਂ। Let's see ਕਿੱਥੇ ਤੱਕ ਲੈ ਕੇ ਜਾਂਦੇ ਆ।
ਹਾਂ, ਔਰ ਇੱਕ ਸਭ ਤੋਂ ਵੱਡੀ ਖਾਸੀਅਤ ਹੈ ਕਿ ਤੁਸੀਂ ਬਹੁਤ ਸੱਚੀਆਂ ਤੇ ਖਰੀਆਂ ਗੱਲਾਂ ਕਰਦੇ ਹੋ ਨਾ। ਕਈਆਂ ਨੂੰ ਚੁੱਭਦੀਆਂ ਵੀ ਹੈਗੀਆਂ ਨਾ।
ਬਿਲਕੁਲ ਬਿਲਕੁਲ। ਜਿੰਨੇ ਵੀ ਸਿਆਣੇ ਪ੍ਰਸ਼ੰਸਕ ਮੇਰੇ ਨਾਲ ਜੁੜੇ ਹੋਏ ਆ, ਪੇਰੈਂਟਸ ਅਗਰ ਆਪਾਂ ਗੱਲ ਕਰੀਏ, ਫਾਦਰ, ਮਦਰਸ ਐਂਡ ਜਿੰਨੇ ਵੀ ਸੀਨੀਅਰ ਸਿਟੀਜ਼ਨ ਹੈ ਆਫਟਰ 60, 60 ਪਲੱਸ, ਉਹ ਸਾਰਿਆਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਬੇਟੇ, ਅੱਜ ਦੀ ਡੇਟ ਵਿੱਚ ਇੰਨਾ ਸੱਚ ਕੋਈ ਵਿਰਲਾ ਹੀ ਬੋਲ ਸਕਦਾ ਹੈ। ਤੇ ਕਈਆਂ ਨੇ ਤੇ ਮੈਨੂੰ ਨੀਚੇ ਕਮੈਂਟ ਵੀ ਕੀਤਾ ਕਿ Gurleen ਜੀ, ਇੰਨਾ ਸੱਚ ਨਾ ਬੋਲੋ, ਕਿਤੇ ਲੋਕੀ ਤੁਹਾਨੂੰ ਮਾਰ ਹੀ ਨਾ ਦੇਣ।
ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਵੀ ਹੈਗੀਆਂ ਨਾ ਕਿ ਚਾਰ ਕੀ ਬੰਦੇ ਰੱਖ ਲਓ ਮੋਢਾ ਦੇਣ ਨੂੰ, ਇੰਨਾ ਸੱਚ ਵੀ ਨਾ ਬੋਲਣਾ।
ਹਾਂਜੀ, ਮੈਨੂੰ ਲੱਗਦਾ ਕਿ ਮੈਂ ਕੁਝ ਸੱਚ ਜਾਂ ਝੂਠ ਨਹੀਂ ਬੋਲ ਰਹੀ। ਜੋ ਮੈਨੂੰ ਸਹੀ ਲੱਗਦਾ ਹੈ, ਜੋ ਦੁਨੀਆ ਵਿੱਚ ਵਾਪਰ ਰਿਹਾ ਹੈ, ਜੋ ਹੋ ਰਿਹਾ ਹੈ, ਬਸ ਉਹਨੂੰ ਹੀ ਮੈਂ ਕਹਿੰਦੀ ਹਾਂ। ਜਾਂ ਜੋ ਮੇਰੇ ਕੋਲ ਕਿੱਸੇ ਕਹਾਣੀਆਂ ਆਉਂਦੀਆਂ, ਕਲਾਇੰਟਸ ਆਉਂਦੇ ਹੈ, ਜਾਂ ਜਿੰਨਾ ਚੀਜ਼ਾਂ ਵਿੱਚੋਂ ਮੈਂ ਲੰਘ ਰਹੀ ਹਾਂ, ਮੈਂ ਦੇਖ ਰਹੀ ਹਾਂ ਆਪਣੇ ਆਸ-ਪਾਸ, ਉਹ ਚੀਜ਼ਾਂ ਨੂੰ ਮੈਂ ਕੈਮਰੇ ਦੇ ਮੂਹਰੇ ਬੋਲਣ ਦੀ ਕੋਸ਼ਿਸ਼ ਕਰ ਰਹੀ ਹਾਂ। ਅਗਰ ਕਿਸੇ ਨੂੰ ਉਹ ਚੁੱਭਦੀ ਹੈ ਤੇ ਫਿਰ ਅਲੱਗ ਗੱਲ ਹੈ, ਬਟ ਸੱਚਾਈ, ਕਹਿੰਦੇ ਸੱਚ ਨੰਗਾ ਹੁੰਦਾ ਹੈ, ਸੱਚ ਨੂੰ ਹਜ਼ਮ ਕਰਨਾ ਬੜਾ ਔਖਾ ਹੁੰਦਾ ਹੈ।
ਬਿਲਕੁਲ ਬਿਲਕੁਲ।
ਤੇ ਜਿੰਨੀ ਵੀ ਜ਼ਿੰਦਗੀ ਹੈ, ਸਾਨੂੰ ਸਾਰਿਆਂ ਨੂੰ ਸੱਚ ਹੀ ਬੋਲਣਾ ਚਾਹੀਦਾ, ਕਿਉਂਕਿ ਇੱਕ ਝੂਠ ਨੂੰ ਲੁਕਾਉਣ ਲਈ ਮੈਨੂੰ 100 ਝੂਠ ਬੋਲਣੇ ਪੈਣਗੇ, ਤੇ ਜਿੱਥੇ ਸੱਚ ਹੈ ਉਹਦੇ ਵਰਗੀ ਫਿਰ ਕੋਈ ਰੀਸ ਨਹੀਂ ਹੁੰਦੀ।
ਕਹਿੰਦੇ ਜਿਹਦੇ ਪੱਲੇ ਸੱਚ, ਉਹ ਕੋਠੇ ਚੜ੍ਹ ਕੇ ਨੱਚ।
ਬਿਲਕੁਲ।
ਹੈ ਨਾ? ਔਰ ਸੱਚ ਨੂੰ ਫਾਂਸੀ ਵੀ ਲੱਗੀ ਹੈਗੀ।
Let's see ਕੀ ਲੱਗਦਾ ਹੁਣ, ਪਰ ਹੁਣ ਤੱਕ ਤੇ ਸਾਰਿਆਂ ਨੇ ਪ੍ਰੇਜ਼ ਹੀ ਕੀਤੀ ਹੈ, ਤਾਰੀਫ ਹੀ ਕੀਤੀ ਹੈ।
ਬਿਲਕੁਲ। ਦੇਖੋ, ਸਮਾਜ ਜਿਹੜਾ ਚੱਲ ਰਿਹਾ ਨਾ ਸਾਡਾ, ਸੱਚੇ ਲੋਕਾਂ ਕਰਕੇ, ਦਾਨੀ ਲੋਕਾਂ ਕਰਕੇ, ਜਿਹੜੇ ਲੋਕ ਟਰਸਟ ਕਰਦੇ ਉਹਨਾਂ ਕਰਕੇ ਚੱਲਦਾ ਨਾ। ਲੁੱਟਣ ਵਾਲੇ ਲੁੱਟੀ ਜਾ ਰਹੇ ਨੇ, ਦਾਨ ਕਰਨ ਵਾਲੇ ਦਾਨ ਕਰੀ ਜਾਂਦੇ ਨੇ।
ਸਾਡੀ ਗੁਰਬਾਣੀ 'ਚ ਵੀ ਲਿਖਿਆ ਹੋਇਆ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜਾ ਇਨਸਾਨ ਸੱਚੇ ਮਾਰਗ ਤੇ ਚੱਲਦਾ ਹੈ, ਉਹਦੀ ਉਸਤਤ ਤਾਂ ਜਹਾਨ ਕਰਦਾ ਹੀ ਕਰਦਾ ਹੈ।
ਬਾਕੀ ਜਿਨ੍ਹਾਂ ਨੇ ਨਿੰਦਾ ਕਰਨੀ ਹੈ, ਉਹ ਮੈਂ ਨਹੀਂ ਵੀ ਬੋਲਾਂਗੀ, ਮੈਂ ਚੁੱਪ ਰਵਾਂਗੀ ਤਾਂ ਵੀ ਨਿੰਦਾ ਕਰਨੀ ਹੈ, ਰਾਈਟ?
ਨਿੰਦਾ ਕਰਨ ਵਾਲਿਆਂ ਤੇ ਬਾਬੇ ਨਾਨਕ ਨੂੰ ਨਹੀਂ ਛੱਡਿਆ ਸੀ ਜੀ ਆਪਾਂ ਤੇ ਉਹਨਾਂ ਦੀ।
ਬਿਲਕੁਲ, ਕਿਸੇ ਨੂੰ ਵੀ ਨਹੀਂ ਛੱਡਦੇ, ਸੀਤਾ ਮਾਤਾ ਨੂੰ ਨਹੀਂ ਛੱਡਿਆ ਸੀਗਾ।
ਹਾਂ ਹਾਂ
ਸੋ ਮੈਨੂੰ ਲੱਗਦਾ ਕਿ ਕੋਈ ਤੁਹਾਡੇ ਲਈ ਚੰਗਾ ਕਹਿੰਦਾ ਜਾਂ ਮਾੜਾ ਕਹਿੰਦਾ, ਤੁਹਾਨੂੰ ਆਪਣੇ ਕਰਮ ਕਰਦੇ ਰਹਿਣਾ ਚਾਹੀਦਾ, ਤੁਹਾਨੂੰ ਰੁਕਣਾ ਨਹੀਂ ਚਾਹੀਦਾ, ਤੁਹਾਨੂੰ ਇੱਧਰ ਉੱਧਰ ਨਹੀਂ ਦੇਖਣਾ ਚਾਹੀਦਾ ਕੌਣ ਮੇਰੇ ਬਾਰੇ ਕੀ ਕਹਿ ਰਿਹਾ, ਕਿੱਦਾਂ ਦਾ ਕਹਿ ਰਿਹਾ।
ਜੀ ਜੀ ਠੀਕ ਹੈ।
ਆਪਣੇ ਕਰਮ ਕਰੋ, ਆਪਣੇ ਸਫ਼ਰ ਨੂੰ ਪੂਰਾ ਕਰੋ, ਜੋ ਦੁਨਿਆਵੀ ਤੇ ਤੁਸੀਂ ਦੁਨੀਆ 'ਤੇ ਆਏ ਹੋ, ਆਪਣਾ ਸਫ਼ਰ ਪੂਰਾ ਕਰੋ ਔਰ ਆਪਣੇ ਘਰੇ ਵਾਪਸ ਜਾਓ।
ਅੱਛਾ, ਅਗਰ ਆਪਾਂ ਗੱਲ ਕੀਤੀ ਜਾਵੇ ਪੰਜਾਬ ਦੀ ਜਵਾਨੀ ਦੀ ਨਾ ਜਾਂ ਦੇਸ਼ ਦੀ ਜਵਾਨੀ ਦੀ ਨਾ, ਤੁਹਾਨੂੰ ਕੀ ਲੱਗਦਾ ਹੈਗਾ ਕਿ ਇੰਨੇ ਤੁਹਾਡੇ ਫੈਨ ਫੋਲੋਅਰ ਵੀ ਨੇ, ਲੋਕ ਤੁਹਾਡੇ ਨਾਲ ਸਿੱਧੀ ਡਾਇਰੈਕਟ ਗੱਲ ਕਰਦੇ ਹੈਗੇ ਨੇ, ਚਾਹੇ ਕੋਈ ਮੁੰਡਾ ਚਾਹੇ ਕੁੜੀ ਨਾ, ਭੈਣ ਭਰਾ ਦੇ ਤੌਰ 'ਤੇ ਜਾਂ ਟੀਚਰ ਦੇ ਤੌਰ 'ਤੇ ਜਾਂ ਗੁਰੂ ਦੇ ਤੌਰ 'ਤੇ, ਸਾਡੀ ਜਵਾਨੀ ਭਟਕੀ ਕਿਉਂ ਹੋਈ ਹੈ ਜੀ?
ਸਾਡੇ ਯੂਥ ਨੂੰ ਨਾ ਪਤਾ ਹੀ ਨਹੀਂ ਅਸੀਂ ਕਿਹੜੇ ਪਾਸੇ ਜਾਣਾ। ਅਗਰ ਮੈਂ ਥੋੜ੍ਹਾ ਪਿੱਛੇ ਜਾਵਾਂ ਤੇ ਜਦੋਂ ਜੁਆਇੰਟ ਫੈਮਲੀਜ਼ ਹੁੰਦੀਆਂ ਸੀਗੀਆਂ, ਨਾਨੇ, ਦਾਦੇ, ਪੜਦਾਦੇ, ਚਾਚੇ, ਤਾਏ, ਉਹਨਾਂ ਘਰਾਂ ਦੇ ਵਿੱਚ ਅਗਰ ਇੱਕ ਬੱਚਾ ਵੀ ਹੁੰਦਾ ਸੀ ਨਾ, ਉਹਨੂੰ ਪਿਓ ਦਾ ਵੀ ਡਰ ਹੁੰਦਾ ਸੀ, ਉਹਨੂੰ ਚਾਚੇ ਦਾ ਵੀ ਡਰ ਹੁੰਦਾ ਸੀ, ਉਹਨੂੰ ਤਾਏ ਦਾ ਵੀ ਡਰ ਹੁੰਦਾ ਸੀ ਅਤੇ ਉਹਨੂੰ ਦਾਦੇ ਦਾ ਵੀ ਡਰ ਹੁੰਦਾ ਸੀ। ਉਹਨੂੰ ਸਾਰਿਆਂ ਦਾ ਡਰ ਹੁੰਦਾ ਸੀ, ਦਾਦੀ ਦਾ ਵੀ ਡਰ ਹੁੰਦਾ ਸੀ, ਮਾਂ ਦਾ ਵੀ ਡਰ ਹੁੰਦਾ ਸੀ। ਹੁਣ ਜਿੰਨੀਆਂ ਨਿਊਕਲੀਅਰ ਫੈਮਲੀਜ਼ ਹੋ ਗਈਆਂ, ਇੱਥੇ ਬੱਚੇ ਨੂੰ ਪਿਓ ਦਾ ਵੀ ਡਰ ਨਹੀਂ ਹੈ। ਨਿਊਕਲੀਅਰ ਜਿੰਨੀਆਂ ਫੈਮਲੀਜ਼ ਹੋ ਗਈਆਂ, ਕਹਿੰਦੇ ਪਹਿਲਾਂ ਬੱਚਾ ਵੱਡਿਆਂ ਤੋਂ ਡਰਦਾ ਸੀ, ਹੁਣ ਮਾਂ ਪਿਓ ਬੱਚਿਆਂ ਤੋਂ ਡਰਦੇ ਆ ਕਿ ਹਾਏ ਸਾਡਾ ਇੱਕ ਇੱਕ ਬੱਚਾ ਕੁਛ ਕਰ ਨਾ ਲਵੇ, ਇਹਨੂੰ ਨਹੀਂ ਕੁਛ ਕਹਿਣਾ, ਇਹ ਜੋ ਕਰਦਾ ਕਰਨ ਦਿਓ। ਸੋ ਮੈਨੂੰ ਲੱਗਦਾ ਕਿ ਸ਼ਾਇਦ ਇਹ ਵੀ ਇੱਕ ਰੀਜ਼ਨ ਹੈ ਕਿ ਮਾਂ ਪਿਓ ਦਾ ਜਿਹੜਾ ਲਾਡ ਪਿਆਰ ਹੈ, ਉਹਨਾਂ ਨੇ ਬੱਚੇ ਨੂੰ ਇੰਨਾ ਕੁ ਵਿਗਾੜ ਦਿੱਤਾ ਹੈ, ਇੱਕ ਇੱਕ ਮੁੰਡਾ ਹੈ, ਕੁਛ ਨਹੀਂ ਕਹਿਣਾ, ਕਿ ਉਹ ਮੁੰਡਾ ਹੱਦੋਂ ਵੱਧ ਨਸ਼ੇ ਵਿੱਚ ਪੈ ਚੁੱਕਾ ਹੈ, ਬਰਬਾਦ ਹੋ ਚੁੱਕਾ ਹੈ। ਉਹਨੂੰ ਆਪ ਹੀ ਨਹੀਂ ਪਤਾ ਮੈਂ ਕੀ ਕਰਨਾ ਚਾਹੁੰਦਾ। ਜੇ ਬੱਚਾ 1 ਲੱਖ ਮੰਗਦਾ ਤੇ ਮਾਂ ਪਿਓ 1 ਲੱਖ ਦਿੰਦੇ ਆ, ਬੱਚਾ 10,000 ਰੁਪਇਆ ਮੰਗਦਾ ਤੇ ਮਾਂ ਪਿਓ 10,000 ਦਿੰਦੇ ਆ। ਜੋ ਬੱਚਾ ਮੰਗਦਾ ਮਾਂ ਪਿਓ ਪਹਿਲਾਂ ਹੀ ਹਾਜ਼ਰ ਕਰ ਦਿੰਦੇ ਆ। ਬੱਚੇ ਨੂੰ ਸਟਰਗਲ ਹੀ ਨਹੀਂ ਕਰਨ ਦਿੰਦੇ, ਬੱਚੇ ਨੂੰ ਇਹ ਜਾਣਨ ਹੀ ਨਹੀਂ ਦਿੰਦੇ ਕਿ ਉਹਦੇ ਮਾਂ ਪਿਓ ਨੇ ਪੈਸਾ ਕਿੱਦਾਂ ਕਮਾਇਆ। ਅਗਰ ਤੁਹਾਡੇ ਕੋਲ ਅੱਜ ਜ਼ਮੀਨਾਂ ਹੈ ਜਾਂ ਕਿੱਲੇ ਹੈ ਜਾਂ ਤੁਸੀਂ ਕੋਈ ਘਰ ਬਣਾਇਆ ਜਾਂ ਗੱਡੀ ਬਣਾਈ ਹੈ, ਬੱਚੇ ਨੂੰ ਅਹਿਸਾਸ ਤਾਂ ਕਰਵਾਓ ਕਿ ਤੇਰੇ ਮਾਂ ਪਿਓ ਨੇ ਚੀਜ਼ਾਂ ਕਿਵੇਂ ਬਣਾਈਆਂ ਜਾਂ ਸਾਨੂੰ ਵਿਰਾਸਤ ਵਿੱਚ ਕਿਵੇਂ ਮਿਲੀਆਂ। ਜਦੋਂ ਬੱਚਾ when he born with a silver spoon in his mouth, ਤੇ ਉਹਨੂੰ ਤੁਸੀਂ ਜੰਮਦੇ ਨਾਲ ਵਧੀਆ ਗੱਡੀਆਂ, ਏਸੀ ਘਰ, ਵਧੀਆ ਕਮਰੇ, ਨੌਕਰ ਚਾਕਰ, ਉਹਦੇ ਇੱਕ ਇਸ਼ਾਰੇ 'ਤੇ ਦੁਨੀਆ ਹਿਲਦੀ ਪਈ ਹੈ, ਉਹ ਬੱਚਾ ਸਟਰਗਲ ਕਿਵੇਂ ਕਰੇਗਾ?
ਬਿਲਕੁਲ
ਕਦੇ ਵੀ ਨਹੀਂ ਕਰੇਗਾ। ਤੁਸੀਂ ਜਿੰਨੀ ਮਰਜ਼ੀ ਅੱਛੀ ਫੈਮਿਲੀ 'ਚੋਂ ਬਿਲੋਂਗ ਕਰਦੇ ਹੋ, ਬੱਚਾ ਤੁਹਾਡਾ ਬੱਚਾ ਹੁੰਦਾ ਨਾ, ਉਹਨੂੰ ਸਟਰਗਲ ਕਰਨੀ ਜ਼ਰੂਰ ਸਿਖਾਓ, ਉਹਨੂੰ ਪੈਸੇ ਦੀ ਵੈਲਿਊ ਜ਼ਰੂਰ ਦੱਸੋ ਕਿ ਪੁੱਤ ਪੈਸਾ ਕਿੱਦਾਂ ਕਮਾਇਆ ਜਾਂਦਾ। ਐਂਡ then ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਬੱਚਾ ਕਿਸੇ ਵੀ ਤਰ੍ਹਾਂ ਦੀ ਬੈਡ ਸੰਗਤ ਦੇ ਵਿੱਚ ਹੈ, ਉਹਦੇ 'ਤੇ ਅੱਖ ਰੱਖੋ।
ਉਹਦੀ ਕੰਪਨੀ ਕਿੱਦਾਂ ਦੀ ਹੈ, ਕੀ ਕਰ ਰਿਹਾ, ਕਿੰਨਾ ਲੋਕਾਂ ਦੇ ਨਾਲ ਉੱਠਦਾ ਬਹਿੰਦਾ। ਮੇਰੇ ਕੋਲ ਬਹੁਤ ਸਾਰੀਆਂ ਪਿੱਛੇ ਜਿਹੇ ਮਾਵਾਂ ਆਈਆਂ, ਉਹਨਾਂ ਦੇ ਬੱਚੇ 20-20 ਸਾਲ, 22-22 ਸਾਲ ਦੇ ਬੱਚੇ ਸੀਗੇ। ਉਹਨਾਂ ਨੇ ਰੋ ਰੋ ਕੇ ਫੋਨ ਕੀਤਾ ਕਿ Gurleen ਮੈਮ ਨੂੰ ਕਹੋ ਜਾਂ ਤਾਂ ਪੋਡਕਾਸਟ ਵਿੱਚ ਬੋਲਣ ਤੇ ਜਾਂ ਫਿਰ ਰੀਲ ਬਣਾਉਣ ਵੀ ਮੇਰਾ ਮੁੰਡਾ 22 ਸਾਲਾਂ ਦਾ ਨਸ਼ੇ ਕਰਦਾ, ਮੈਂ ਖੁਦ ਉਹਨੂੰ ਚਿੱਟਾ ਲੈਂਦੇ ਦੇਖਿਆ, ਇੰਜੈਕਸ਼ਨ ਲੈਂਦੇ ਦੇਖਿਆ, ਬਟ ਮੇਰਾ ਮੁੰਡਾ ਮੰਨਦਾ ਹੀ ਨਹੀਂ ਪਿਆ ਕਿ ਮੰਮੀ ਮੈਂ ਕੋਈ ਨਸ਼ਾ ਲੈਣਾ। ਉਹ ਮਾਂ ਕਹਿੰਦੀ ਮੇਰਾ ਮੁੰਡਾ ਮਰ ਜਾਏਗਾ, ਕਿਸੇ ਤਰੀਕੇ ਮੇਰੀ ਮਦਦ ਕੀਤੀ ਜਾਵੇ। ਤੇ ਬਟ ਸਾਡੀ ਆਪਸ 'ਚ ਗੱਲ ਨਹੀਂ ਹੋ ਪਾਈ, ਬਟ ਉਹ ਕਹਿੰਦੀ ਮੈਂ ਬਹੁਤ ਦੁਖੀ ਹਾਂ। ਉਹ ਮਾਂ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਹੀ ਮਾਵਾਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਜਿਹੜੀਆਂ ਰੋਂਦੀਆਂ ਪਈਆਂ ਜਵਾਨ ਪੁੱਤਾਂ ਨੂੰ ਲੈ ਕੇ। ਕੋਈ ਪੁੱਤਾਂ ਦੀ ਅਰਥੀ ਨੂੰ ਲੈ ਕੇ ਰੋ ਰਿਹਾ ਤੇ ਕੋਈ ਜਵਾਨ ਪੁੱਤ ਘਰ ਨਸ਼ੇ 'ਚ ਡੁੱਬਿਆ ਪਿਆ, ਉਹਨੂੰ ਲੈ ਕੇ ਰੋਂਦੀਆਂ ਪਈਆਂ, ਬਟ ਕੁਝ ਕਰ ਨਹੀਂ ਸਕਦੀਆਂ।
ਤੇ ਮਤਲਬ ਇਹੋ ਜਿਹੇ ਪੁੱਤਾਂ ਨੂੰ ਕੋਈ ਸ਼ਰਮ ਨਹੀਂ ਹੈਗੀ ਕਿ ਨਸ਼ਾ ਲੈ ਕੇ ਝੂਠ ਵੀ ਬੋਲੇ ਰਹੇ ਕਿ ਅਸੀਂ ਨਸ਼ਾ ਨਹੀਂ ਕਰਦੇ,
ਕਿਉਂਕਿ ਉਹ ਆਪਣੇ ਸੈਂਸ ਵਿੱਚ ਹੀ ਨਹੀਂ ਹੈ। ਜਿਹੜਾ ਬੱਚਾ ਸਵੇਰੇ ਉੱਠਦੇ ਨਾਲ ਨਸ਼ੇ ਦਾ ਟੀਕਾ ਲਾ ਰਿਹਾ ਜਾਂ ਚਿੱਟਾ ਲੈ ਰਿਹਾ ਹੈ, do you think ਉਹਨੂੰ ਕੋਈ ਹੋਸ਼ ਹੋਏਗਾ? ਉਹਦੀ ਮਾਂ ਨਾਲ ਕੀ ਬੀਤ ਰਿਹਾ, ਉਹਦੇ ਪਿਓ ਨਾਲ ਕੀ ਬੀਤ ਰਿਹਾ, ਉਹਨੂੰ ਮੁੰਡੇ ਨੂੰ ਤਾਂ ਹੋਸ਼ ਹੀ ਨਹੀਂ। ਜਦੋਂ ਤੁਹਾਨੂੰ ਲੱਗੇ ਕਿ ਤੁਹਾਡੀ ਔਲਾਦ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਵਿੱਚ ਹੈ, ਤੁਸੀਂ ਉਹਨੂੰ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਨਾਲ ਦੇਖ ਲਓ, ਇਮੀਡੀਏਟਲੀ ਤੁਹਾਨੂੰ ਪੁਲਿਸ ਨੂੰ ਕੰਟੈਕਟ ਕਰਨਾ ਚਾਹੀਦਾ, ਡਾਇਰੈਕਟਲੀ ਉਹਨੂੰ ਰਿਹੈਬ ਭੇਜ ਦੇਣਾ ਚਾਹੀਦਾ। ਉਹਨੂੰ 3 ਮਹੀਨੇ 6 ਮਹੀਨੇ ਰਿਹੈਬ 'ਚ ਰੱਖੋ, ਉਹਦਾ ਸਾਰਾ ਸਰਕਲ ਚੇਂਜ ਕਰ ਦਿਓ, ਜਿੰਨੇ ਮੁੰਡਿਆਂ ਦੇ ਨਾਲ ਉੱਠਦਾ ਬਹਿੰਦਾ ਬਿਲਕੁਲ ਉਹਦਾ ਕੱਟ ਆਫ ਕਰ ਦਿਓ ਔਰ ਦੇਖੋ ਕਿਵੇਂ ਠੀਕ ਨਹੀਂ ਹੁੰਦਾ।
ਪਰ ਫਿਰ ਮਾਪੇ ਇਹ ਵੀ ਨਹੀਂ ਧੱਬਾ ਸਹਾਰ ਸਕਦੇ ਨੇ ਕਿ ਫਲਾਣੇ ਦਾ ਪੁੱਤ ਨਸ਼ਾ ਕਰਦਾ ਹੈਗਾ, ਨਸ਼ੇੜੀ ਹੈ, ਉਹ ਵੀ ਸੋਸ਼ਲ ਬੜਾ ਵੱਡਾ ਨੱਕ ਦਾ ਸਵਾਲ ਪੈਂਦਾ ਹੈਗਾ।
ਬਿਲਕੁਲ ਯਾਰ, ਆਪਾਂ ਇਸ ਡਰ ਕਰਕੇ ਤਾਂ ਆਪਣੇ ਬੱਚੇ ਖੋਹ ਲੈਂਦੇ ਹਾਂ। ਕੱਲ੍ਹ ਨੂੰ ਕੋਈ ਕਹੇਗਾ ਵੀ ਇਹਦਾ ਬੱਚਾ ਨਸ਼ਾ ਕਰਦਾ ਸੀਗਾ, ਇਸ ਚੱਕਰ ਦੇ ਵਿੱਚ ਮੈਂ ਕਿਸੇ ਨੂੰ ਕੰਟੈਕਟ ਨਹੀਂ ਕਰਦੀ, ਮੈਂ ਆਪਣੇ ਬੱਚੇ ਨੂੰ ਠੀਕ ਨਹੀਂ ਕਰਾਉਂਦੀ। ਇੱਕ ਦਿਨ ਐਸਾ ਆਉਂਦਾ ਮੈਂ ਆਪਣਾ ਬੱਚਾ ਹੀ ਗਵਾ ਲੈਂਦੀ ਹਾਂ। ਕਾਸ਼ ਉਸ ਵੇਲੇ ਮੈਂ ਹੋਕਾ ਲਾਇਆ ਹੁੰਦਾ, ਅੱਜ ਰੱਬ ਨਾ ਕਰੇ ਮੇਰੀ ਔਲਾਦ ਹੈ ਉਹ ਨਸ਼ਿਆਂ ਦੇ ਵਿੱਚ ਪੈ ਗਈ ਹੈ, ਜੇ ਮੈਂ ਲੋਕਾਂ ਤੋਂ ਡਰਾਂਗੀ, ਹਾਏ ਕਿਸੇ ਨੂੰ ਪਤਾ ਨਾ ਚੱਲ ਜੇ Gurleen ਦਾ ਮੁੰਡਾ ਨਸ਼ੇ ਕਰਦਾ, ਇਹਦਾ ਮਤਲਬ ਅੱਜ ਨਹੀਂ, ਡਾਊਨ the line 2-3 ਸਾਲ ਬਾਅਦ ਮੈਂ ਆਪਣੇ ਮੁੰਡੇ ਨੂੰ ਗਵਾਣਾ ਹੀ ਗਵਾਣਾ, ਕੁਛ ਵੀ ਹੋ ਜੇ। ਜਦੋਂ ਕਿਸੇ ਦੀ ਮਾਂ ਨੂੰ ਪਤਾ ਚੱਲ ਜਾਵੇ ਕਿ ਮੇਰਾ ਮੁੰਡਾ ਜਾਂ ਕੁੜੀ ਨਸ਼ੇ ਲੈਂਦਾ, ਇਮੀਡੀਏਟਲੀ ਸ਼ੋਰ ਮਚਾ ਦਿਓ, ਪੁਲਿਸ ਨੂੰ ਦੱਸੋ, ਰਿਹੈਬ 'ਚ ਜਾਓ, ਆਸ ਪੜੋਸ ਦੀ ਹੈਲਪ ਲਓ, ਆਪਣੇ ਹਸਬੈਂਡ ਨੂੰ ਦੱਸੋ, ਆਪਣੀ ਫੈਮਿਲੀ ਨੂੰ ਦੱਸੋ ਕਿ ਮੈਂ ਆਪਣੇ ਬੱਚੇ ਨੂੰ ਠੀਕ ਕਰਨਾ ਚਾਹੁੰਦੀ ਹਾਂ। ਕੱਲ੍ਹ ਨੂੰ ਉਹਦੇ ਜਾਣ ਤੋਂ ਬਾਅਦ ਤੁਸੀਂ ਸਾਰੀ ਉਮਰ ਰੋਣਾ ਕਿ 20-22 ਸਾਲ ਉਮਰ ਹੁੰਦੀ ਹੈ ਬੱਚਿਆਂ ਦੀ, ਤੇ ਉਹ ਜਿਹੜੀ ਮਾਂ ਨੇ ਮੈਨੂੰ ਰੋ ਰੋ ਕੇ ਫੋਨ ਕੀਤਾ, ਇਹੋ ਜਿਹੀਆਂ ਖੋਰੇ ਕਿੰਨੀਆਂ ਮਾਵਾਂ ਜਿਹੜੀਆਂ ਬੈਠੀਆਂ ਰੋਂਦੀਆਂ ਪਈਆਂ, ਸ਼ਾਇਦ ਇਸ ਵੀਡੀਓ ਦੇਖਣ ਤੋਂ ਬਾਅਦ ਉਹ ਮਾਵਾਂ ਨੂੰ ਹਿੰਮਤ ਮਿਲ ਜਾਵੇ ਕਿ ਨਹੀਂ ਯਾਰ, ਅੱਜ ਮੇਰਾ ਬੱਚਾ ਨਸ਼ੇ ਦੇ ਵਿੱਚ ਹੈ ਬਟ ਮੈਂ ਇਹਨੂੰ ਬਾਹਰ ਕੱਢਣਾ ਹੈ। ਔਰ ਤੁਸੀਂ ਕੱਢ ਸਕਦੇ ਹੋ। ਰਿਹੈਬ ਕਾਹਦੇ ਲਈ ਬਣੇ ਹੋਏ ਹੈ? ਜਿਹੜਾ ਨਸ਼ਾ ਛੁਡਾਊ ਕੇਂਦਰ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਕੁੜੀ ਨਾਲ ਵਿਆਹ ਕਰ ਦਿਓ, ਕੁੜੀ ਨੂੰ ਬਣਾ ਦਿਓ, ਕੁੜੀ ਨਸ਼ਾ ਛੁਡਾਊ ਕੇਂਦਰ ਨਾ ਬਣਾਓ, ਤੁਸੀਂ ਉਹਨੂੰ ਲੈ ਕੇ ਜਾਓ, ਉਸ ਸੰਸਥਾ ਤੇ ਲੈ ਕੇ ਜਾਓ। ਰਿਹੈਬ ਵੀ ਸਾਡੇ ਵਰਗੇ ਲੋਕਾਂ ਲਈ ਬਣੇ ਹੋਏ ਹੈ ਅਸੀਂ ਲੈ ਕੇ ਜਾਵਾਂਗੇ, ਬੜੇ ਲੋਕਾਂ ਦੇ ਘਰ ਠੀਕ ਹੋ ਗਏ, ਬਈ ਕਈਆਂ ਦੇ ਬੱਚੇ ਠੀਕ ਹੋ ਗਏ।
ਜੀ।
ਈਵਨ ਕਿ ਤੁਸੀਂ ਬਲੀਵ ਨਹੀਂ ਕਰੋਗੇ, ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਚੁੱਕੇ।